ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ।
ਆਹ ਪੱਠੇ ਬੀਜੇ ਸੀ, ਕਾਫੀ ਦਿਨ ਹੋ ਗਏ ਆ ਤੇ ਉੱਗੇ ਹੀ ਨਹੀਂ ਗੇ। ਕਣਕ ਉੱਗੀ ਪਈ ਹੈ ਤੇ ਪੱਠੇ ਉੱਗੇ ਨਹੀਂ ਆ। ਆਹ ਤੁਹਾਨੂੰ ਪੁੱਟ ਕੇ ਦਿਖਾਉਣਾ ਕਣਕ। ਆਹ ਦੇਖ ਲਓ, ਆਹ ਵੀ ਕਣਕ ਆ, ਆਹ ਵੀ ਕਣਕ ਹੀ ਆ। ਆਹ ਪੱਠੇ ਉੱਗੇ ਹੀ ਨਹੀਂ, ਪਤਾ ਨਹੀਂ ਕੀ ਗੱਲ ਹੋਈ ਹੋਊਗੀ। ਤਿੰਨ ਬੀਜ ਲਾ ਕੇ ਬੀਜੇ ਸੀ ਆਪਾਂ, ਜਵਾਰ, ਚਰੀ, ਬਾਜਰਾ, ਤੇ ਉੱਗੇ ਹੀ ਨਹੀਂ ਗੇ। ਪਤਾ ਨਹੀਂ ਕੋਈ ਬੀ ਮਾੜਾ ਦਿੱਤਾ ਉਹਨਾਂ ਨੇ, ਕੀ ਸਿਸਟਮ ਹੋਇਆ ਤੇ ਉੱਗਿਆ ਹੀ ਨਹੀਂ। ਹੁਣ ਇਹਨੂੰ ਵੀ ਬਾਰਿਸ਼ ਹੋਈ ਹੈ ਕੱਲ੍ਹ, ਤੇ ਇੱਦਾਂ ਕਰਦੇ ਹਾਂ ਹੁਣ ਫਿਰ ਅੱਜ ਲਿਆਉਂਦੇ ਬੀਜ ਹੋਰ, ਦੁਬਾਰਾ ਬੀਜ ਲਿਆ ਕੇ ਛਿੱਟਾ ਦਿੰਦੇ ਹਾਂ ਤੇ ਫੇਰ ਬੀਜਦੇ ਹਾਂ ਤੇ ਹੋ ਜੂਗਾ ਵਧੀਆ, ਹੈ ਨਾ। ਇੱਕ ਦਿਨ ਮੌਸਮ ਸਹੀ ਹੈ, ਕੱਲ੍ਹ ਗਰਮੀ ਸੀ ਤੇ ਰਾਤ ਸ਼ਾਮੀਂ ਮੀਂਹ ਪੈ ਗਿਆ, ਹੁਣ ਠੰਡਾ ਵਾ ਮੌਸਮ। ਹੁਣ ਆਹ ਦੇਖੋ ਇੱਦਾਂ ਦੇ ਆਏ ਹੈਗੇ ਆ ਉੱਪਰ ਬੱਦਲ ਜਿਹੇ। ਵੈਸੇ ਇੱਧਰ ਵੀ ਤੁਹਾਨੂੰ ਦਿਖਾਉਂਦੇ, ਮੌਸਮ ਇੱਦਾਂ ਦਾ ਆ। ਕੋਈ ਵੈਸੇ ਗਰਮੀ ਵਾਲਾ ਅੱਜ ਕੋਈ ਸਿਸਟਮ ਜਿਹਾ ਤਾਂ ਹੈ ਨਹੀਂ ਕਿ ਗਰਮੀ ਹੋ ਜੂਗੀ। ਤੇ ਬਾਬੇ ਦੀ ਮਿਹਰ ਆ ਇੰਨੀ ਕੁ, ਚਲੋ ਚਾਹੀਦੀ ਹੈ ਪਰਮਾਤਮਾ ਦੀ। ਤੇ ਵਧੀਆ ਮੌਸਮ ਹੋ ਗਿਆ। ਆਪਾਂ ਖੇਤ ਖੂਤ ਜਿਨ੍ਹਾਂ ਦੇ ਵਾਹੁਣ ਵਾਲੇ ਰਹਿੰਦੇ, ਵਾਹੀ ਕਰ ਲਓ। ਤੇ ਆਪਣੀ ਜੀ ਆਪਾਂ ਪਨੀਰੀ ਬੀਜਤੀ ਜੀ, ਹੈਂ, ਝੋਨੇ ਦੀ 110 ਤੇ 131 ਲਾਈ ਆ ਤੇ 1509 ਤੇ ਕੀ ਕਹਿੰਦੇ ਉਹਨੂੰ ਦੂਜੀ 132, ਉਹ ਵੀ ਬੀਜਣੀ ਲਿਆ ਕੇ, ਦੋ ਵਰਾਇਟੀਆਂ ਉਹ। ਚਲੋ 1509 ਹੈਗਾ, 2 ਕੁ ਕਨਾਲਾਂ ਥਾਂ, ਉਹ ਲਾ ਲਾਂਗੇ, ਕਿਉਂਕਿ ਉੱਥੇ ਪੱਠੇ ਪੁੱਠੇ ਬੀਜਣੇ ਹੁੰਦੇ ਆ ਨਾ, ਉਹ ਚਲੋ ਪੈਲੀਆਂ 'ਚ ਵੱਢੀ ਜਾਊਗੀ ਤੇ ਪੱਠੇ ਬੀਜ ਲੈਂਦਾ ਬੰਦਾ ਬਰਸੀਨ, ਹੈ ਨਾ। ਤੇ ਆਹ ਜਿੱਥੇ ਪੱਠੇ ਲਾਏ ਆ ਨਾ, ਇੱਥੇ ਹੀ ਲਾਉਣੀ ਆ ਤੇ ਇਹ 'ਚ 1509 ਲਾ ਲਾਂਗੇ। ਤੇ ਫਿਰ ਇੱਥੇ 1509 ਲਾ ਦਾਂਗੇ ਤੇ ਇੱਥੇ ਆਪਾਂ ਬਾਅਦ 'ਚ ਵੱਢ ਕੇ ਬਰਸੀਨ ਬੀਜ ਲਾਂਗੇ। ਜਿਹੜੇ ਵੀਰਾਂ ਨੇ ਨਹੀਂ ਬੀਜੀਆਂ ਜੇ ਪਨੀਰੀਆਂ, ਬੀਜ ਲਓ, ਬੀਜ ਲਓ। ਹੁਣ ਮੌਸਮ ਵੀ ਠੀਕ ਆ।
ਆਹ ਬੀਜਤੀ 110 ਉਰਲੀ ਸਾਈਡ, ਪਰਲੀ ਸਾਈਡ ਹੈਗੀ 131। ਤਾਂ ਦੇਖੋ ਬੀਜਤੀਆਂ ਵਾ। ਤੇ ਹੁਣ ਤੁਹਾਨੂੰ ਦੱਸਿਆ ਸੀ 1509 ਤੇ 132 ਦੀ ਵੀ ਲਾਉਣੀ ਆ, ਉਹ ਵੀ ਇਹਦੇ ਨਾਲ ਹੀ ਬਿਜਾਈ ਕਰਾਂਗੇ। ਥਾਂ ਬਣਾ ਕੇ। ਇਹ ਤਾਂ ਬੀਜਤੀ, ਇਹਦੀ ਨਾਲ ਹੀ ਲੱਗੇ ਬੀਜਾਂਗੇ। ਤੇ ਜਿਨ੍ਹਾਂ ਨੇ ਅਜੇ ਜੀਰੀ ਦੀ ਲਾਪ ਦੀ ਬਿਜਾਈ ਨਹੀਂ ਕੀਤੀ, ਕਰ ਲਓ। ਤੇ ਕਰ ਲਓ, ਕਰ ਲਓ, ਕਿਉਂਕਿ ਹੁਣ ਤਾਂ ਮੌਸਮ ਵੀ ਠੀਕ ਹੈ, ਲਾਪ ਹੋ ਵੀ ਛੇਤੀ ਜਾਣੀ ਆ, ਕਿਉਂਕਿ ਪਿਛਲੀ ਵਾਰ ਗਰਮੀ ਸੀ, ਹਰ ਇੱਕ ਫਸਲ 'ਤੇ ਪ੍ਰਭਾਵ ਪਿਆ ਸੀ। ਉਸ ਹਿਸਾਬ ਨਾਲ ਐਰਕਾਂ ਠੰਡਕ ਵਾ। ਰਾਤ ਸ਼ਾਮੀਂ ਮੀਂਹ ਪੈ ਗਿਆ ਸੀ, ਕਾਫੀ ਹਨੇਰੀ ਵੀ ਆਈ ਸੀ। ਤੇ ਬਾਬੇ ਦੀ ਮਿਹਰ ਨਾਲ ਚਲੋ ਠੀਕ ਹੈ, ਲਾਈਟ ਲੂਟ ਚੱਲਦੀ ਹੈ ਅਜੇ, ਹੈਂ। ਤੇ ਚਲੋ ਵਧੀਆ ਚਾਹੀਦਾ। ਤੇ ਆਪਣੇ ਖੇਤ ਖੂਤ ਦੀ ਵਹਾਈ ਕਰ ਲਓ। ਆਹ ਵੀ ਅੱਜ ਬਿਜਾਂਦ ਹੋ ਗਈ ਆ, ਪਾਣੀ ਖੜ੍ਹਾ ਵਾ। ਰਾਤ ਕੱਲ੍ਹ ਬੀਜੀ ਸੀ ਤੇ ਅੱਜ ਦੇਖ ਲੈ ਗੁੱਜਰ ਕਿੱਧਰ। ਜਿਹੜੇ ਬਾਈਆਂ ਨੇ ਅਜੇ ਨਹੀਂ ਬੀਜੀਆਂ, ਉਹ ਬੀਜ ਲਓ ਪਨੀਰੀਆਂ। ਤੇ ਹੁਣ ਕਿਹੜੇ ਦਿਨ ਰਹਿ ਗਏ ਆ, 5 ਤਰੀਕ ਆਉਣ ਵਾਲੀ ਆ, ਕਈਆਂ ਦੇ 1 ਵਾ। ਤੇ ਬਾਈ ਜਿਹੜਿਆਂ ਨੇ ਅਜੇ ਨਹੀਂ ਬਿਜਾਈ ਕੀਤੀ ਤੇ ਉਹ ਕਰ ਲਓ, ਤੇ ਆਪਾਂ ਕਰਤੀ ਆ। ਤੇ ਚਲੋ ਵਧੀਆ ਵਾ, ਕਰ ਲਓ, ਫਾਇਦਾ ਹੀ ਆ ਹੁਣ, ਕਿਉਂਕਿ ਲੇਟ ਨਾ ਕਰੋ, ਕਿਉਂਕਿ ਅੱਗੇ ਲੇਟ ਵਾ। ਤੇ ਤਰੀਕ ਮੰਨ ਲਓ ਆ ਹੀ ਚੱਲੀ ਆ ਹੁਣ, 10, 11, 12 ਹੋ ਗਈ ਆ, ਤਾਂ ਬਿਜਾਈ ਕਰ ਦਿਓ, ਕਰ ਦਿਓ ਲਾਪ ਦੀ। ਆਹ ਭਿੰਡੀਆਂ, ਬਤਾਊਂ, ਮਿਰਚਾਂ ਤੇ ਆਹ ਸ਼ਿਮਲਾ ਤੁਹਾਨੂੰ ਦਿਖਾਉਣਾ ਲੱਗੀ ਆ। ਓਹੋ, ਆਹ ਵੇ। ਆਹ ਉਹ ਜਗ੍ਹਾ ਜਿੱਥੇ ਗੰਢੇ ਲਾਏ, ਹੁਣ ਇੱਥੇ ਹੋਰ ਸਬਜ਼ੀ ਲਾਵਾਂਗੇ। ਥਾਂ ਭਰਿਆ ਵਾ, ਪੱਤਰ ਆਉਂਦਾ ਤੇ। ਤੇ ਉਹ ਕਰੇਲੇ ਆ, ਕਰੇਲਿਆਂ ਦੀ ਬੱਲ ਲਾਈ ਆ। ਤੇ ਆਹ ਸਬਜ਼ੀਆਂ ਕੁਛ ਥੋੜ੍ਹੀਆਂ ਜਿਹੀਆਂ ਲਾਈਆਂ, ਹੋਰ ਵੀ ਲਾਵਾਂਗੇ। ਆਹ ਖੀਰਿਆਂ ਦੀ ਬੱਲ ਆ, ਨਹੀਂ ਤਰਾਂ ਦੀ ਆ, ਸੌਰੀ। ਆਹ ਤਰ ਲੱਗੀ ਆਪਣੀ ਨਿੱਕੀ ਜਿਹੀ, ਹੈਂ। ਤੇ ਇੱਕ ਆਹ ਲੱਗੀ ਆ ਮਿਰਚ ਸ਼ਿਮਲਾ, ਤੇ ਉਹ ਬਤਾਊਂ ਇੱਕ ਲੱਗਿਆ ਵਾ। ਬੂਟੇ ਲਾਏ ਆ ਛੇ ਸੱਤ, ਆਪਦੇ ਖਾਣ ਵਾਸਤੇ ਹੀ ਲਾਏ ਆ। ਭਿੰਡੀਆਂ ਵੀ ਲੱਗੀਆਂ ਵਾ। ਥੋੜ੍ਹੀ ਜਿਹੀ ਸਬਜ਼ੀ ਆ ਜੀ, ਇੰਨੀ ਕੁ ਹੋਣੀ ਆ, ਬਾਕੀ ਤਾਂ ਜ਼ਿਆਦਾ ਗੰਢੇ ਸੀ ਉਹ ਪੱਟ ਲਏ ਆ। ਹੁਣ ਇੱਥੇ ਹੋਰ ਲਾਵਾਂਗੇ ਸਬਜ਼ੀ। ਤੇ ਦਰਖਤ ਜ਼ਰੂਰ ਲਾਓ। ਆਪਣਾ ਜਾਮਣ ਤੇ ਅੰਬ ਵੀ ਲਾਇਆ ਵਾ। ਆਹ ਗੁਆਂਢੀਆਂ ਦੇ ਜਵਾਕ ਬੜਾ ਹੀ ਰੌਲਾ ਪਾਉਂਦੇ ਨੇ ਹੈਂ। ਤੇ ਜ਼ਰੂਰ ਇੱਕ ਬੇਨਤੀ ਵੀ ਦਰਖਤ ਜ਼ਰੂਰ ਲਾਓ, ਦਰਖਤਾਂ ਦੇ ਸਿਰ 'ਤੇ ਹੀ ਆ ਮੌਸਮ ਜਿਹੜਾ ਇਹਨਾਂ ਦੇ ਹਿਸਾਬ ਨਾਲ ਚੇਂਜ ਹੁੰਦਾ। ਤੇ ਜ਼ਰੂਰ ਲਾਓ। ਤੇ ਜਿਹੜੇ ਵੀਰ ਅਜੇ ਵੀ ਫੇਰ ਬੇਨਤੀ ਕਰਦੇ, ਲਾਪ ਨਹੀਂ ਦੀ ਬਿਜਾਈ ਕੀਤੀ, ਜ਼ਰੂਰ ਕਰੋ। ਲੇਟ ਹੋ ਰਿਹਾ ਹੁਣ ਸਮਾਂ। ਤੇ ਆਪਣੀ ਛੋਟੀ ਜਿਹੀ ਬਗੀਚੀ ਹੈ ਸਬਜ਼ੀ ਦੀ, ਅਜੇ ਉਹਨੂੰ ਹੋਰ ਵਧਾਵਾਂਗੇ ਤੇ ਵਧਾਉਂਦੇ ਹਾਂ, ਕਿਉਂਕਿ ਅਜੇ ਵੇਟ ਸੀ ਥੋੜ੍ਹਾ ਬਾਰਿਸ਼ ਹੋ ਜੇ, ਉਹਦੇ ਨਾਲ ਹੋ ਗਈ ਹੈ, ਥੋੜ੍ਹਾ ਠੰਡਕ ਹੋਊਗਾ। ਬੱਲਾਂ ਬੁੱਲਾਂ ਲਿਆ ਕੇ ਲਾਉਂਦੇ ਹਾਂ, ਜਿੱਦਾਂ ਖੀਰੇ ਹੋ ਗਏ, ਤਰਾਂ ਹੋ ਗਈਆਂ, ਹੋਰ ਲਾਉਣੀਆਂ ਬੱਲਾਂ। ਤੇ ਹੋਰ ਆਪਾਂ ਕੱਦੂ ਤੋਰੀਆਂ ਵੀ ਲਾਈਆਂ ਵਾ, ਹੋਰ ਲਿਆ ਕੇ ਲਾਉਂਦੇ ਹਾਂ, ਕਿਉਂਕਿ ਘਰ ਦੀ ਸਬਜ਼ੀ ਜਿੰਨੀ ਹੋਵੇ ਉਨੀ ਠੀਕ ਆ। ਆਹ ਪੱਕ ਚੱਲਿਆ ਟਮਾਟਰ ਲੱਗਾ ਬੱਲਾਂ ਵਾਲਾ, ਆਹ ਹੋਰ ਵੀ ਲੱਗੇ ਆ ਵੇ। ਆਹ ਸੰਤਰਿਆਂ ਦਾ ਬੂਟਾ ਲੱਗਿਆ ਹੋਇਆ ਦੇਖੋ, ਇਹਨੂੰ ਲੱਗੇ ਸੀ ਅਜੇ, ਹੁਣ ਤਾਂ ਨਹੀਂ ਲੱਗੇ, ਦੇਖ ਲਓ ਕਿਤੇ ਕਿਤੇ ਕਿਤੇ। ਤੁਹਾਨੂੰ ਦੇਖਦੇ ਨੇ ਦੋ ਕੱਦੂ ਲੱਗੇ ਆ ਛੋਟੇ ਅਜੇ ਵੀ, ਛੋਟੇ ਛੋਟੇ ਹੀ ਆ ਉਹ। ਤੇ ਖੇਤਾਂ ਦੀ ਵਹਾਈ ਹੋ ਗਈ ਆ ਤਕਰੀਬਨ।
ਕਾਫੀ ਸਾਰੇ ਵੀਰੇ ਬੂਟੇ ਲਾਏ ਆ, ਜਿੱਦਾਂ ਨਿੰਬੂ ਵੀ ਆ ਹੈਗੇ ਆ, ਅਮਰੂਦ ਵਾ, ਜਾਮਣ ਆ, ਅੰਬ ਆ, ਤੇ ਹੋਰ ਵੀ ਕਾਸੇ ਦੇ ਬੂਟੇ ਲਾਏ ਆ, ਹੋਰ ਵੀ ਲਿਆ ਕੇ ਲਾਉਣੇ ਆ, ਕਿਉਂਕਿ ਇਹਨਾਂ ਦੇ ਹਿਸਾਬ ਨਾਲ ਮੌਸਮ ਸਹੀ ਰਹਿੰਦਾ ਵਾ, ਕਿਉਂਕਿ ਗਰਮੀ ਹੁੰਦੀ ਫਿਰ ਵੱਧਦੀ ਘਟਦੀ ਆ। ਤੁਹਾਨੂੰ ਸੰਤਰੇ ਵੀ ਲਾਏ ਆ, ਦਿਖਾਉਂਦੇ ਆ। ਇੱਕ ਆਹ ਲਾਇਆ ਵਾ ਸੰਤਰਿਆਂ ਦਾ, ਇੱਕ ਆਹ ਲਾਇਆ ਵਾ, ਤੇ ਆਹ ਨਿੰਬੂ ਆਪਣੇ ਲੱਗੇ ਆ ਹੁਣ ਫਲ। ਭਿੰਡੀਆਂ ਲੱਗੀਆਂ ਵਾ ਜਿਹੜੀਆਂ ਲਾਈਆਂ, ਕੁਛ ਉੱਧਰ ਹੀ, ਕੁਛ ਆਹ ਥੋੜ੍ਹੀਆਂ ਜਿਹੀਆਂ ਲਾਈਆਂ ਵਾ, ਇਹ ਵੀ ਲਾਤੀਆਂ ਸੀ, ਹੁਣ ਲੱਗੀਆਂ ਵਾ। ਤੇ
ਵੀਰੇ ਆਹ ਵੀ ਕੁਛ ਕੁ ਖੇਤਾਂ ਨੂੰ ਅਜੇ ਵਹਾਈ ਹੋਣ ਵਾਲੀ ਪਈ ਆ, ਕੁਛ ਰਹਿੰਦੇ ਆ, ਕੁਛਾਂ ਦੀ ਵਹਾਈ ਹੋਈ ਪਈ ਆ। ਹੈਂ, ਤੇ ਇੱਦਾਂ ਹੀ ਆ ਜੇ ਕੋਈ ਠੰਡਾ ਜਿਹਾ ਕੰਮ ਚੱਲੀ ਜਾਂਦਾ, ਕਿਉਂਕਿ ਹਰ ਲਾਂਗੇ ਵੀ ਕਈ ਪਏ, ਤੂੜੀ ਉਹਨਾਂ 'ਚੋਂ ਕਈਆਂ ਨੇ ਬਣਾਈ ਨਹੀਂ, ਉੱਦਾਂ ਹੀ ਪਏ ਆ। ਉਹ ਇੱਦਾਂ ਹੀ ਜਿਹੜਾ ਜੀਅ ਕਰਦਾ ਉੱਥੋਂ ਬਣਾ ਕੇ ਲੈ ਜਾਂਦਾ, ਕਿਉਂਕਿ ਕੋਈ ਲੈਣ ਤਾਂ ਡਿਆ ਨਹੀਂ, ਖਰੀਦਣ ਡਿਆ, ਮੁੱਲ ਲੈਂਦਾ ਨਹੀਂ ਲਾਂਗਾ। ਤੇ ਉਹ ਦਿਸਣ ਡਿਆ ਹੋਣਾ ਤੁਹਾਨੂੰ ਪਿਆ ਉੱਦਾਂ ਹੀ ਆ। ਉਹ ਹੁਣ ਉਹਨਾਂ ਨੇ ਜਾਂ ਅੱਗ ਲਾਊ ਜਾਂ ਇੱਦਾਂ ਵਹਾਈ ਕਰ ਦੇਣਗੇ, ਕਿਉਂਕਿ ਲਾਂਗੇ ਨੂੰ ਐਰਕਾ ਤੂੜੀ ਨੂੰ ਪੁੱਛਿਆ ਘੱਟ ਆ, ਕਿਉਂਕਿ ਰੇਟ ਡਿੱਗਾ। ਰੇਟ ਡਿੱਗਣ ਦੇ ਨਾਲ ਤੂੜੀ ਨੂੰ ਕਿਸੇ ਨੇ ਖਰੀਦਿਆ ਘੱਟ ਆ। ਚੁਕੰਦਰ ਅਜੇ ਇਹਨਾਂ ਪਟਾਈ ਅਜੇ ਸ਼ੁਰੂ ਕੀਤੀ ਨਹੀਂ ਆ। ਆਹ ਫਿਰ ਇਹ ਕੜ੍ਹੀ ਪੱਤਾ ਲਾਇਆ ਤੇ ਇਹਦੇ ਆ ਇੱਥੇ ਵੀ ਬੂਟੇ ਹੋਰ ਵੀ ਉੱਗੇ ਆ। ਉਹ ਅਮਰੂਦ ਵਾ। ਇੱਦਾਂ ਆਪਾਂ ਪਲਾਂਟਿੰਗ ਕਰਦੇ ਹਾਂ, ਲਾਉਂਦੇ ਹਾਂ, ਕਿਉਂਕਿ ਆਪਣੇ ਲਈ ਵਧੀਆ ਵਾ, ਆਕਸੀਜਨ ਦਿੰਦੇ ਬੂਟੇ ਸਾਰੇ। ਨਾਲੇ ਆਪਾਂ ਸਬਜ਼ੀਆਂ ਆਪਦੀਆਂ ਲਾਉਂਦੇ ਹਾਂ, ਨਾਲੇ ਬੂਟੇ। ਆਹ ਵੀ ਇਹਨੂੰ ਵੀ ਫਲ ਪਿਆ ਅਮਰੂਦ ਨੂੰ, ਕਿਉਂਕਿ ਹੁਣ ਇਹਨਾਂ ਦੇ ਮੌਸਮ ਆ। ਤੇ ਅਮਰੂਦ ਲਾਓ, ਲਾਏ ਆਪਾਂ ਚਾਰ ਪੰਜ ਬੂਟੇ ਆ, ਹੋਰ ਲਾਉਣੇ ਆ ਤੇ ਲਾ ਕੇ ਰੱਖੋ। ਤੇ ਖੇਤਾਂ ਦੀ ਵਹਾਈ ਚੱਲ ਰਹੀ ਕਈਆਂ ਦੀ, ਕਈਆਂ ਦੀ ਤੂੜੀਆਂ ਵੀ ਹੈਗੀਆਂ ਰਹਿੰਦੀਆਂ, ਬਣਨ ਵਾਲੀਆਂ ਬਣਦੀਆਂ ਪਈਆਂ ਨੇ। ਤੇ ਚਲੋ, ਹੋ ਹੀ ਜਾਣੇ ਕੰਮ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।